ਦਲਜੀਤ ਸਿੰਘ ਜੀ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਵੱਡੀ ਜਿੱਤ ਦੇ ਨਾਲ ਬਣਦੇ ਨੇ, ਉਹਨਾਂ ਦੀ ਇਸ ਜੋ ਮੈਂਬਰ ਆਫ ਪਾਰਲੀਮੈਂਟ the membership ਹੈ, ਇਸ ਨੂੰ ਰੱਦ ਕਰਨ ਦੇ ਲਈ ਕਹਿ ਲਓ ਕਿ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ ਕੋਰਟ ਦੇ ਵਿੱਚ। ਖਡੂਰ ਸਾਹਿਬ ਤੋਂ ਹੀ ਇੱਕ ਕੈਂਡੀਡੇਟ ਜੋ ਹਾਰ ਗਏ ਸੀ, ਜਿਹਦਾ ਨਾਮ ਵਿਕਰਮ ਸਿੰਘ ਹੈ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰ ਆਫ ਪਾਰਲੀਮੈਂਟ the membership ਨੂੰ ਰੱਦ ਕਰ ਦਿੱਤਾ ਜਾਵੇਗਾ?
ਦੇਖੋ, ਕਿਹਾ ਜਾਂਦਾ ਜਦੋਂ ਹੱਥ ਨਾ ਪਹੁੰਚੇ ਥੂਹ ਕੋੜੀ, ਇੱਕ ਕਹਾਵਤ, ਇੱਕ ਕਹਾਣੀ ਬੜੀ ਮਸ਼ਹੂਰ ਹੈ ਸਾਡੀਆਂ ਕਿਤਾਬਾਂ ਦੇ ਵਿੱਚ ਕਿ ਇੱਕ ਲੂੰਬੜੀ ਹੈ ਜਿਹੜੀ ਛਾਲਾਂ ਮਾਰਦੀ ਹੈ ਬਾਰ-ਬਾਰ ਕਿ ਅੰਗੂਰਾਂ ਤੱਕ ਉਹ ਪਹੁੰਚ ਜਾਏ। ਜਦੋਂ ਉਹ ਅੰਗੂਰਾਂ ਤੱਕ ਨਹੀਂ ਪਹੁੰਚ ਪਾਉਂਦੀ ਤੇ ਕਹਿੰਦੀ ਇਹ ਮੈਂ ਨਹੀਂ ਖਾਣੇ, ਕਹਿੰਦੀ ਇਹ ਖੱਟੇ ਨੇ। ਸੋ ਇਹੀ ਹਾਲ ਬਿਕਰਮਜੀਤ ਸਿੰਘ ਨਾਮ ਦਾ ਇੱਕ ਸ਼ਖਸ ਹੈ। ਤੇ ਪਹਿਲਾਂ ਤੇ ਮੈਂ ਚੁਣੌਤੀ ਜਿਹੜੀ ਇਹਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਦਿੱਤੀ ਹੈ, ਸਾਡੀ ਤਾਂ ਚੁਣੌਤੀ ਸਭ ਤੋਂ ਪਹਿਲਾਂ ਇਹਦੇ ਉੱਤੇ ਹੀ ਹੈ ਕਿ ਇਹ ਭਗਤ ਸਿੰਘ ਦੁਆਬੀ ਹੈ ਜਾਂ ਵਿਕਰਮਜੀਤ ਸਿੰਘ ਹੈ। ਮਤਲਬ ਕਿ ਦੋ ਨਾਂ ਰੱਖੀ ਫਿਰਦਾ ਇਹ ਸ਼ਖਸ ਜਿਹੜਾ ਹੈ, ਵਿਕਰਮਜੀਤ ਸਿੰਘ ਨਾਮ ਤੋਂ ਜਿਹੜਾ ਇਹ ਚੋਣਾਂ ਲੜਦਾ ਹੈ। ਆਮ ਜਦੋਂ ਇਹ ਪੱਤਰਕਾਰੀ ਦੇ ਵਿੱਚ ਵਿਚਰਦਾ ਉਦੋਂ ਆਪਣੇ ਆਪ ਨੂੰ ਭਗਤ ਸਿੰਘ ਦੁਆਬੀ ਆਖਦਾ। ਸੋ ਪਹਿਲਾਂ ਤੇ ਇਹ ਇਹਨੂੰ ਚੁਣੌਤੀ ਜਿਹੜੀ ਆ ਉਹ ਦੇਣੀ ਚਾਹੀਦੀ ਹੈ। ਹੁਣ ਇਹਨੇ ਜਿਹੜਾ ਦਾਅਵਾ ਪੇਸ਼ ਕੀਤਾ ਹੈ, ਇਹਨੇ ਜਿਹੜਾ ਦਾਅਵਾ ਕੀਤਾ ਹੈ ਕਿ ਭਾਈ ਇਸ ਗੱਲੋਂ ਮੈਂ ਚੁਣੌਤੀ ਦੇ ਰਿਹਾ, ਉਹਦੇ ਵਿੱਚ ਕੁਝ ਖਾਸ ਗੱਲਾਂ ਨੇ, ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਕਿ ਧਾਰਮਿਕ ਥਾਵਾਂ ਦੀ ਵਰਤੋਂ ਇਹਨਾਂ ਨੇ ਕਹਿੰਦੇ ਜੀ ਚੋਣ ਪ੍ਰਚਾਰ ਦੌਰਾਨ ਕੀਤੀ ਹੈ। ਦੂਸਰਾ, ਇਹਨਾਂ ਨੂੰ ਕਿੱਥੋਂ ਫੰਡ ਆਇਆ, ਇਹ ਜਿਹੜੀ ਚੀਜ਼ ਦੀ ਚੁਣੌਤੀ ਜਿਹੜੀ ਆ ਉਹ ਦਿੱਤੀ ਹੈ ਕਿ ਇਹ ਕਲੀਅਰ ਨਹੀਂ ਕੀਤਾ। ਸੋ ਬੁਰੀ ਤਰ੍ਹਾਂ ਹਾਰਨ ਵਾਲੇ ਇਹ ਵਿਕਰਮਜੀਤ ਸਿੰਘ, ਭਗਤ ਸਿੰਘ ਦੁਆਬੀ, ਪੱਤਰਕਾਰ, ਪਤਾ ਨਹੀਂ ਕੀ ਕੀ ਇਹ ਜਿਹੜਾ ਬੰਦਾ ਸ਼ਖਸ ਹੈਗਾ, ਇਹਨੂੰ ਚਾਰ ਤੋਂ ਪੰਜ ਸੌ ਵੋਟ ਪਈ ਹੈ। ਤੇ ਦੂਸਰੇ ਪਾਸੇ ਜਦੋਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਚਾਰ ਲੱਖ ਤੋਂ ਉੱਪਰ ਵੋਟ ਪਈ ਹੈ। ਸੋ ਹੁਣ ਚਾਰ ਲੱਖ ਉਹਨਾਂ ਲੋਕਾਂ ਦੀ ਇੱਕ ਆਪਾਂ ਕਹਿ ਲਈਏ ਵੀ ਜਿਹੜਾ ਵਿਸ਼ਵਾਸ ਹੈ, ਉਹਨੂੰ ਇਹ ਚੁਣੌਤੀ ਜਿਹੜਾ ਬੰਦਾ ਦੇ ਰਿਹਾ। ਹੁਣ ਜੇ ਭਗਤ ਸਿੰਘ ਦੁਆਬੀ ਦਾ ਮੈਂ ਪਿਛੋਕੜ ਦੱਸਾਂ, ਮਤਲਬ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਇਸ ਧਰਤੀ ਦੇ ਉੱਤੇ ਪੰਜਾਬ ਆਉਂਦੇ ਨੇ, ਉਦੋਂ ਤੋਂ ਲੈ ਕੇ ਇਹ ਵੈਰ ਜਿਹੜਾ ਪਿਆ ਹੋਇਆ ਉਹਨਾਂ ਦੇ। ਮਤਲਬ ਹੋਇਆ ਕੀ ਹੈ, ਇਹਨੇ ਕਿਹਾ ਇਹ ਇਹ ਦਾਅਵਾ ਕਰਦਾ ਕਿ ਇਹਨਾਂ ਨੇ ਜੀ ਫੋਨ ਦੇ ਉੱਤੇ ਮੈਨੂੰ ਗਾਲਾਂ ਕੱਢੀਆਂ। ਇੱਥੋਂ ਸ਼ੁਰੂਆਤ ਹੁੰਦੀ ਹੈ। ਉਸ ਤੋਂ ਬਾਅਦ ਨਿੱਜੀ ਰੰਜਿਸ਼ ਰੱਖ ਕੇ ਤੇ ਇਹ ਬੰਦਾ ਜਿਹੜਾ ਹੈ ਖਡੂਰ ਸਾਹਿਬ ਜਾ ਕੇ ਤੇ ਉਹਨਾਂ ਦੇ ਖਿਲਾਫ ਚੋਣ ਵੀ ਲੜਦਾ। ਇਹਨੂੰ ਲੱਗਦਾ ਸੀ ਕਿ ਜਿਹੜਾ ਪ੍ਰਚਾਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਹੁਣ ਤੱਕ, ਉਹਨੂੰ ਲੈ ਕੇ ਲੋਕ ਸ਼ਾਇਦ ਮੈਨੂੰ ਹੀ ਐਮਪੀ ਬਣਾ ਦੇਣਗੇ। ਸੋ ਹੁੰਦਾ ਨਾ ਕਈ ਵਾਰੀ ਮਤਲਬ ਕਿ ਆਪਣੇ ਆਪ ਨੂੰ ਗਲਤ ਫਹਿਮੀ ਜਿਹੜੀ ਆ ਹੋ ਜਾਂਦੀ ਆ। ਸੋ ਵਿਕਰਮਜੀਤ ਸਿੰਘ, ਭਗਤ ਸਿੰਘ ਦੁਆਬੀ, ਪੱਤਰਕਾਰ, ਤਿੰਨ ਟਾਈਟਲ ਨੇ ਇਸ ਬੰਦੇ ਦੇ। ਸੋ ਇਹਨੂੰ ਵੀ ਇਹ ਗਲਤ ਫਹਿਮੀ ਜਿਹੜੀ ਹੋ ਗਈ। ਸੋ ਇਹਨੇ ਕੀ ਕਿਹਾ ਸ਼ੁਰੂ ਦੇ ਵਿੱਚ, ਹਜੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹਰੀ ਆਏ ਸੀ, ਆਪਾਂ ਉਦੋਂ ਤੋਂ ਗੱਲ ਸ਼ੁਰੂ ਕਰਦੇ ਹਾਂ। ਇਹਨੇ ਕਿਹਾ ਜੀ ਇਹ ਸਾਨੂੰ ਮੈਨੂੰ ਫੋਨ ਦੇ ਉੱਤੇ ਇਹਨਾਂ ਨੇ ਗਾਲਾਂ ਕੱਢੀਆਂ। ਹੁਣ ਤੁਸੀਂ ਦੇਖੋ, ਜਦੋਂ ਕੋਈ ਤੁਸੀਂ ਪੁੱਠੇ ਕੰਮ ਕਰਦੇ ਹੋ, ਜਦੋਂ ਕੋਈ ਤੁਸੀਂ ਐਦਾਂ ਦਾ ਕੰਮ ਕਰਦੇ ਹੋ ਜਿਹੜਾ ਨਹੀਂ ਸਹੀ ਹੁੰਦਾ, ਜਾਂ ਫਿਰ ਤੁਸੀਂ ਐਵੇਂ ਹੀ ਜਬਲੀਆਂ ਮਾਰਨ ਲੱਗ ਜਾਂਦੇ ਹੋ, ਤੇ ਫਿਰ ਜੇ ਤੁਹਾਨੂੰ ਗਾਲਾਂ ਪੈ ਜਾਂਦੀਆਂ ਤੇ ਉਹਦੇ ਫਿਰ ਤੁਸੀਂ ਹੱਕਦਾਰ ਹੀ ਹੁੰਦੇ ਹੋ। ਮੈਂ ਕਹਿੰਦਾ ਕਿ ਤੁਹਾਨੂੰ ਉਹ ਗਾਲਾਂ ਬਣਦੀਆਂ ਹੁੰਦੀਆਂ। ਹੁਣ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ ਕਿ ਇੱਕ ਤੁਸੀਂ ਘਟਨਾ ਸੁਣੀ ਹੋਣੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਆਨੰਦ ਕਾਰਜ ਉਹਨਾਂ ਦਾ ਹੋਣ ਵਾਲਾ ਸੀ ਤੇ ਉਹਨਾਂ ਦੀਆਂ ਉਹਨਾਂ ਦੀ ਧਰਮ ਪਤਨੀ ਦੀਆਂ ਫੋਟੋਆਂ ਲੀਕ ਹੋ ਗਈਆਂ ਸੀ, ਤੁਹਾਨੂੰ ਯਾਦ ਹੋਣਾ।
ਉਹਨੂੰ ਲੈ ਕੇ ਬੜਾ ਮਤਲਬ ਕਿ ਜਿਹੜਾ ਮਾਮਲਾ ਭਖਿਆ ਸੀ ਕਿ ਇਹ ਆਖਰ ਇਹ ਕਿੱਦਾਂ ਹੋਈਆਂ। ਸੋ ਉਸ ਵੇਲੇ ਨਾ ਕੀ ਹੋਇਆ, ਇੱਕ ਯੂਕੇ ਦਾ ਹੀ ਇੱਕ ਚੈਨਲ ਹੈ, ਉਹਦਾ ਇੱਕ ਜੱਬਲ ਜਿਹਾ ਪੱਤਰਕਾਰ ਹੈ ਤੇ ਉਹ ਬਹੁਤ ਮਤਲਬ ਕਿ ਅਬਲੀਆਂ ਤਬਲੀਆਂ ਆਪਣੇ ਲਾਈਵ ਸ਼ੋਅ ਤੇ ਬਹਿ ਕੇ ਮਾਰਦਾ ਰਹਿੰਦਾ, ਕਦੀ ਕੁਛ ਕਹਿ ਦਿੰਦਾ, ਕਦੀ ਕੁਛ ਕਹਿ ਦਿੰਦਾ। ਉਹਨੂੰ ਕੋਈ ਸੁਣਦਾ ਸੁਣਦਾ ਤੇ ਹੈ ਨਹੀਂ, ਪਰ ਉਹ ਹਰ ਇੱਕ ਮਸਲੇ ਦੇ ਵਿੱਚ ਟੰਗ ਅੜਾਉਣੋਂ ਬਾਜ ਨਹੀਂ ਆਉਂਦਾ। ਉਹਨੇ ਕੀ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਉਸ ਵੇਲੇ ਵਾਇਰਲ ਕਰ ਦਿੱਤੀਆਂ ਸੋਸ਼ਲ ਮੀਡੀਆ ਤੇ। ਹੁਣ ਤੁਸੀਂ ਦੱਸੋ ਇਹ ਕਿੰਨਾ ਕੁ ਚੰਗਾ ਕੰਮ ਕੀਤਾ ਗਿਆ ਸੀ। ਉਸ ਤੋਂ ਬਾਅਦ ਫਿਰ ਕੀ ਹੁੰਦਾ, ਉਹਦੇ ਰਿਐਕਸ਼ਨ ਵਜੋਂ ਭਾਈ ਪੱਪਲਪ੍ਰੀਤ ਸਿੰਘ ਉਸ ਚੈਨਲ ਦੇ ਉੱਤੇ ਫੋਨ ਕਰਕੇ ਤੇ ਉਹਨਾਂ ਨੂੰ ਫਿਰ ਬੁਰਾ ਭਲਾ ਕਹਿੰਦੇ ਨੇ ਕਿ ਭਾਈ ਇਹ ਤਾਂ ਸਾਡੀ ਨਿੱਜੀ ਗੱਲ ਸੀ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਧਰਮ ਪਤਨੀ ਹੈ ਉਹਨੂੰ ਤੁਸੀਂ ਦੇਖੋ ਹੁਣ ਤੱਕ ਜਨਤਕ ਨਹੀਂ ਕੀਤਾ ਗਿਆ ਉਹਨਾਂ ਦੀ ਤਸਵੀਰ ਜਾਂ ਉਹਨਾਂ ਨੂੰ ਆਪ, ਤੇ ਉਹ ਕੌਣ ਹੁੰਦੇ ਨੇ ਵੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ ਦੀਆਂ ਜਾਂ ਹੋਣ ਵਾਲੀ ਧਰਮ ਪਤਨੀ ਦੀਆਂ ਜਿਹੜੀਆਂ ਤਸਵੀਰਾਂ ਲੀਕ ਕਰਦੇ ਨੇ। ਸੋ ਭਾਈ ਪੱਪਲਪ੍ਰੀਤ ਸਿੰਘ ਹੋਰਾਂ ਨੇ ਉਹਨਾਂ ਨੂੰ ਉਹਨਾਂ ਦੀ ਖੋਂਪ ਠੱਪੀ ਫੋਨ ਰਾਹੀਂ, ਤੇ ਉਹ ਕੀ ਹੋਇਆ, ਉਹ ਜਿਹੜਾ ਪੱਤਰਕਾਰ ਸੀ ਤੇ ਉਹ ਚੈਨਲ ਸੀ ਉਸ ਵੇਲੇ ਤੋਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੋ ਗਏ। ਉਹਨਾਂ ਦੇ ਖਿਲਾਫ ਅੱਜ ਤੱਕ ਉਹ ਪੋਸਟਾਂ, ਵੀਡੀਓਜ਼, ਪ੍ਰੋਗਰਾਮ ਜਾਂ ਜਿੰਨਾ ਕਹਿ ਲਈਏ ਵੀ ਜ਼ੋਰ ਉਹਨਾਂ ਦੇ ਖਿਲਾਫ ਲੱਗਦਾ ਉਹ ਲਾਉਂਦੇ ਆ ਰਹੇ ਨੇ। ਇਸੇ ਤਰੀਕੇ ਦੇ ਨਾਲ ਆ ਜਿਹੜਾ ਵਿਕਰਮਜੀਤ ਸਿੰਘ ਹੈ, ਭਗਤ ਸਿੰਘ ਦੁਆਬੀ ਹੈ ਕਿ ਖਰੇ ਪੱਤਰਕਾਰ ਹੈ, ਇਹਦਾ ਵੀ ਇਹੀ ਕੰਮ ਬਣਿਆ। ਇਹਨੇ ਵੀ ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਦੋਂ ਉਹ ਪੰਜਾਬ ਆਉਂਦੇ ਆ ਤੇ ਇਹਨੇ ਵੀ ਬੜਾ ਕੂੜ ਪ੍ਰਚਾਰ ਉਹਨਾਂ ਦੇ ਖਿਲਾਫ ਸ਼ੁਰੂ ਕਰ ਦਿੱਤਾ, ਤੇ ਫਿਰ ਇਹਨਾਂ ਦੀ ਟੀਮ ਦੇ ਵਿੱਚੋਂ ਕਿਸੇ ਨੇ ਕਰ ਕਰਾ ਕੇ ਤੇ ਕੋਈ ਕਹਿ ਦਿੱਤਾ ਹੋਣਾ ਬੁਰਾ ਭਲਾ, ਤੇ ਉਸ ਗੱਲ ਨੂੰ ਲੈ ਕੇ ਤੇ ਇਹ ਬੰਦਾ ਜਿਹੜਾ ਹੈਗਾ ਉਦੋਂ ਤੋਂ ਹੀ ਇਹਨਾਂ ਦੀ ਖਿਲਾਫਤ ਜਿਹੜੀ ਆ ਉਹ ਕਰ ਰਿਹਾ। ਸਮੇਂ-ਸਮੇਂ ਦੇ ਉੱਤੇ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਉਹਨੂੰ ਢਾਹ ਲਾਉਣ ਦੀਆਂ ਇਹਨੇ ਕਾਰਵਾਈਆਂ, ਕੋਝੀਆਂ ਕਾਰਵਾਈਆਂ ਕੀਤੀਆਂ। ਜਦੋਂ ਨਹੀਂ ਕੁਝ ਬਣਿਆ ਤੇ ਫਿਰ ਜਦੋਂ ਪਤਾ ਲੱਗਾ ਕਿ ਜੀ ਇਹ ਮੈਂਬਰ ਪਾਰਲੀਮੈਂਟ ਖੜਨ ਲੱਗੇ ਨੇ, ਫਿਰ ਵੀ ਇਹਨੇ ਇੱਕ ਵੀਡੀਓ ਪਾਈ, ਲਓ ਜੀ ਇਹ ਤਾਂ ਕਹਿੰਦੇ ਸੀ ਕਿ ਅਸੀਂ ਮੈਂਬਰ ਪਾਰਲੀਮੈਂਟ ਸਾਡਾ ਵਿਸ਼ਵਾਸ ਨਹੀਂ ਹੈਗਾ। ਫਿਰ ਇਹ ਦਾਅਵਾ ਕਰੇ ਕਿ ਭਾਈ ਜੇ ਕਿਤੇ ਸੰਤ ਜਰਨੈਲ ਸਿੰਘ ਜੀ ਹੁੰਦੇ ਕੀ ਉਹ ਐਮਪੀ ਦੀਆਂ ਚੋਣਾਂ 'ਚ ਖੜ ਸਕਦੇ ਸੀ? ਫਿਰ ਉੱਥੇ ਵੀ ਇਹਦਾ ਜਦੋਂ ਦਾਅ ਨਾ ਲੱਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣਨ ਵਾਲੇ ਹੋ ਗਏ, ਤਾਂ ਇਹਨੇ ਵੀ ਨਾਲ ਹੀ ਜਾ ਕੇ ਆਪਣੀ ਨਾਮਜ਼ਦਗੀ ਭਰ ਦਿੱਤੀ। ਦਾਅਵੇ ਤਾਂ ਇਹ ਸੰਤ ਜਰਨੈਲ ਸਿੰਘ ਦੇ ਵਾਰਸ ਹੋਣ ਦੇ ਕਰਦਾ, ਕਈ ਵਾਰੀ ਕਈ ਵਾਰੀ ਹਵਾਰਾ ਸਾਹਿਬ ਦੀਆਂ ਵੀ ਉਦਾਹਰਨਾਂ ਦਿੰਦਾ ਜਾਂ ਫਿਰ ਹੋਰ ਸਿੰਘਾਂ ਦੀਆਂ ਵੀ ਦਿੰਦਾ, ਪਰ ਜਾ ਕੇ ਆ ਕੇ ਦੇਖੀਏ ਕੰਮ ਇਹਦੇ ਵੀ ਉਹੋ ਜਿਹੇ ਨੇ ਜਿਹੜੇ ਬਾਕੀ ਆਮ ਜਿਹੜੇ ਪੰਜਾਬ ਦੇ ਵਿੱਚ ਪੋਲੀਟੀਸ਼ੀਅਨ ਨੇ। ਹੁਣ ਇਹਦਾ ਦਾਅਵਾ ਉਹਦੇ ਉੱਤੇ ਆ ਜਾਈਏ ਕਿ ਜੀ ਇਹਨਾਂ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਹੈ। ਮੈਂ ਇਹਨਾਂ ਨੂੰ ਸਵਾਲ ਪੁੱਛਦਾ ਹਾਂ ਇਸ ਕੀ ਨਾਂ ਇਹਦਾ, ਨਾਮ ਭੁੱਲ ਜਾਂਦਾ ਕਿਉਂਕਿ ਤਿੰਨ ਤਿੰਨ ਨਾਮ ਨੇ, ਮੈਂ ਪਹਿਲਾਂ ਹੀ ਕਿਹਾ ਨਾ ਵੀ ਚੁਣੌਤੀ ਤਾਂ ਇਹਦੇ ਨਾਮਾਂ ਨਾਮਾਂ ਨੂੰ ਲੈ ਕੇ ਹੋਣੀ ਚਾਹੀਦੀ ਹੈ। ਸੋ ਇਹਨੇ ਦਾਅਵਾ ਕੀਤਾ ਕਿ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ ਹੈ। ਮੇਰਾ ਸਵਾਲ ਹੈ ਕਿ akali ਪੰਜ ਵਾਰ ਮੁੱਖ ਮੰਤਰੀ ਬਣਦੇ ਨੇ ਬਾਦਲ, ਪ੍ਰਕਾਸ਼ ਸਿੰਘ ਬਾਦਲ, ਕੀ ਉਹਨਾਂ ਨੇ ਧਾਰਮਿਕ ਸਥਾਨਾਂ ਦੀ ਵਰਤੋਂ ਨਹੀਂ ਕੀਤੀ? ਕੀ ਇਹ ਉਦੋਂ ਨਿਆਣਾ ਹੁੰਦਾ ਸੀ? ਇਹ ਉਦੋਂ ਦੁੱਧ ਚੁਗਦਾ ਹੁੰਦਾ ਸੀ? ਦਾੜ੍ਹੀ ਤਾਂ ਇਹਦੇ ਹੁਣ ਵੀ ਮੂੰਹ ਦੇ ਉੱਤੇ ਚਿੱਟੀ ਹੈ, ਸੋ ਮੈਨੂੰ ਨਹੀਂ ਲੱਗਦਾ ਵੀ ਉਦੋਂ ਦੁੱਧ ਚੁੰਗਦਾ ਬੱਚਾ ਹੋਏਗਾ। ਕੀ ਇਹਨੇ ਕਦੀ ਦਾਅਵਾ ਕੀਤਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਹੈ ਮੁੱਖ ਮੰਤਰੀ ਪਦ ਉਹਨੂੰ ਜਿਹੜਾ ਹੈ ਰੱਦ ਕੀਤਾ ਜਾਵੇ। ਜੇ ਹੁਣ ਜਦੋਂ ਗੱਲ ਕੈਪਟਨ ਅਮਰਿੰਦਰ ਸਿੰਘ ਦੀ ਕਰਦੇ ਹਾਂ, ਉਹ ਇਹਨੇ ਦੂਸਰਾ ਦਾਅਵਾ ਕੀਤਾ ਹੈ। ਦਾਅਵਾ ਇਹ ਕੀਤਾ ਕਿ ਇਹਨਾਂ ਜੀ ਆਪਣੀ ਜਿਹੜੀ ਚੋਣ ਪ੍ਰਚਾਰ ਦੇ ਲਈ ਜਿਹੜਾ ਇਹਨਾਂ ਕੋਲ ਪੈਸਾ ਆਇਆ ਤੇ ਉਹਦੇ ਬਾਰੇ ਇਹਨਾਂ ਨੇ ਜਿਹੜੀ ਸਪਸ਼ਟਤਾ ਦੇ ਨਾਲ ਜਿਹੜਾ ਹੈ ਚੋਣ ਕਮਿਸ਼ਨ ਨੂੰ ਨਹੀਂ ਦੱਸਿਆ। ਹੁਣ ਮੈਨੂੰ ਦੱਸੋ ਕਿ ਪੰਜਾਬ ਦਾ ਕਿਹੜਾ ਐਸਾ ਨੇਤਾ, ਕਿਹੜਾ ਐਸਾ ਲੀਡਰ, ਐਮਪੀ, ਐਮਐਲਏ, ਮੁੱਖ ਮੰਤਰੀ ਹੈ ਜਿਹਨੇ ਅੱਜ ਤੱਕ ਆਪਣੀ ਸਹੀ ਸੂਚੀ ਦਿੱਤੀ ਹੈ? ਹੁਣ ਬਾਦਲ ਪਰਿਵਾਰ ਤੇ ਮੈਂ ਫੇਰ ਆ ਜਾਂਦਾ, ਦੁਨੀਆ ਭਰ ਦੇ ਵਿੱਚ ਉਹਨਾਂ ਦੀਆਂ ਅਰਬਾਂ ਖਰਬਾਂ ਦੀਆਂ ਪ੍ਰਾਪਰਟੀਆਂ ਨੇ, ਕੀ ਚੋਣ ਕਮਿਸ਼ਨ ਉਹ ਸਹੀ ਦੱਸਦੇ ਨੇ? ਕੈਪਟਨ ਅਮਰਿੰਦਰ ਸਿੰਘ ਹੈ ਜਿਹੜਾ ਰਾਜਾ ਹੀ ਤੁਰਿਆ ਆਉਂਦਾ ਤੇ ਜਿੰਨੀ ਉਹਨੇ ਹੇਰਾਫੇਰੀ ਕੀਤੀ ਹੈ, ਜਾਂ ਲੁਧਿਆਣੇ ਦੇ ਵਿੱਚ ਜੋ ਇੱਕ ਆਪਣੇ ਕਹਿ ਲਈਏ ਕਿ ਇੱਕ ਮਾਲ ਨੂੰ ਲੈ ਕੇ ਜਿਹੜੀ ਉਹਨਾਂ ਦੀ ਉਹਨਾਂ ਨੇ ਜਿਹੜਾ ਕੀਤਾ ਸੀ ਉਸ ਵੇਲੇ ਘਪਲਾ, ਜਾਂ ਹੋਰ ਵੀ ਬਹੁਤ ਕੁਝ ਹੈਗਾ ਜਿਹੜਾ ਉਹ ਕੀਤਾ, ਕੀ ਉਹ ਦਾਅਵੇਦਾਰੀਆਂ ਸਹੀ ਕਰਦੇ ਆਏ ਆ? ਇਸ ਬੰਦੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਤਾਂ ਜਿਹੜੀਆਂ ਨੇ ਖਾਮੀਆਂ ਲੱਭ ਗਈਆਂ ਕਿ ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਇਹ ਨਹੀਂ ਦੱਸਿਆ, ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਹੈ। ਕੀ ਇਹਦੀ ਪੱਤਰਕਾਰੀ ਉਦੋਂ ਕਿਹੜੇ ਆਪਾਂ ਕਹਿ ਲਈਏ ਵੀ ਝੋਲੇ ਦੇ ਵਿੱਚ ਪੈ ਜਾਂਦੀ ਹੈ, ਕਿੱਥੇ ਬਸਤੇ ਦੇ ਵਿੱਚ ਬੰਦ ਹੋ ਜਾਂਦੀ ਹੈ ਜਦੋਂ ਬਾਕੀ ਹੋਰ ਕੁਝ ਹੁੰਦਾ, ਜਦੋਂ ਬਾਕੀ ਨੇਤਾ ਕਰਦੇ ਨੇ, ਪਤਾ ਹੈ ਕਿ ਉਹਨਾਂ ਨੇ ਸਹਾਰਨਾ ਨਹੀਂ। ਇਸ ਪਾਸੇ ਜਦੋਂ ਕਹੀਏ ਨਾ ਵੀ ਸੌਫਟ ਟਾਰਗੇਟ, ਇੱਕ ਗੱਲ ਕਹੀ ਜਾਂਦੀ ਹੈ ਕਿ ਇਹਨੂੰ ਪਤਾ ਵੀ ਇੱਧਰੋਂ ਜ਼ਿਆਦਾ ਕੋਈ ਰਿਐਕਸ਼ਨ ਨਹੀਂ ਆਉਣਾ, ਤੇ ਜੇ ਕਿਤੇ ਮੈਂ ਰਾਜੇ ਵੜਿੰਗ ਹੋਰਾਂ ਦੇ ਉੱਤੇ ਇਦਾਂ ਦੇ ਐਲੀਗੇਸ਼ਨ ਲਾਤੇ, ਰਵਨੀਤ ਬਿੱਟੂ ਹੋਰਾਂ ਦੇ ਲਾਤੇ, ਜਾਂ ਫਿਰ ਮੌਜੂਦਾ ਆਮ ਆਦਮੀ ਪਾਰਟੀ ਦੇ ਉੱਤੇ ਲਾਤੇ, ਤਾਂ ਉੱਥੋਂ ਫਿਰ ਛਿੱਤਰ ਪਰੇਡ ਵੀ ਬਹੁਤ ਹੋਣੀ ਹੈ। ਸੋ ਇਹੋ ਜਿਹੇ ਲੋਕ ਜਿਹੜੇ ਨੇ ਉਹ ਸਿਰਫ ਤੇ ਸਿਰਫ ਆਪਣੀਆਂ ਨਿੱਜੀ ਕਿੜਾਂ ਕਰ ਕੱਢਣ ਕਰਕੇ ਜਿਹੜੀਆਂ ਪੰਥਕ ਸ਼ਖਸੀਅਤਾਂ ਹੁੰਦੀਆਂ ਉਹਨਾਂ ਨੂੰ ਢਾਹ ਲਾਉਂਦੇ ਨੇ। ਹੁਣ ਜੇ ਜੇ ਭਾਈ ਤੇਰੀ ਨਿੱਜੀ ਕੋਈ ਦੁਸ਼ਮਣੀ ਹੈ ਤੇ ਤੂੰ ਉਹ ਸਾਹਮਣੇ ਆਹਮਣੇ ਬਹਿ ਕੇ ਕੱਢ ਲੈ, ਉਦੋਂ ਤਾਂ ਤੇਰੇ ਕੋਲੋਂ ਗੱਲ ਨਹੀਂ ਹੁੰਦੀ ਜਦੋਂ ਕਿਤੇ ਸਾਹਮਣੇ ਆ ਜਾਂਦੇ ਆ। ਤੇ ਫਿਰ ਜੇ ਸੋਸ਼ਲ ਮੀਡੀਆ ਦੇ ਉੱਤੇ ਤੈਨੂੰ ਕਿਸੇ ਨੇ ਫੋਨ ਕਰਕੇ ਗਾਲਾਂ ਕੱਢ ਹੀ ਦਿੱਤੀਆਂ, ਹੋਏਗਾ ਕੋਈ ਪ੍ਰਸ਼ੰਸਕ ਜਿਹੜਾ ਹੋਏਗਾ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਉਹਨੂੰ ਨਹੀਂ ਚੰਗਾ ਲੱਗਿਆ ਹੋਣਾ ਜਿੱਦਾਂ ਦੀ ਤੂੰ ਬੋਲੀ ਬੋਲਦਾ, ਉਹਨੇ ਜੇ ਤੈਨੂੰ ਗਾਲਾਂ ਕੱਢ ਦਿੱਤੀਆਂ, ਹੁਣ ਇਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਿੱਥੋਂ ਗਲਤ ਹੋ ਗਏ? ਠੀਕ ਹੈ ਨਾ? ਸੋ ਇਹ ਗੱਲਾਂ ਹੁੰਦੀਆਂ, ਇਹ ਮਤਲਬ ਕਿ ਆਪਣੀ ਨਿੱਜੀ ਕਿੜ ਕਰਕੇ ਤੇ ਇਹ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਲੈਣੀਆਂ। ਤੇ ਇਹਨੂੰ ਤਾਂ ਚਲੋ ਅਸੀਂ ਇਹ ਵੀ ਕਹਿੰਦੇ ਆ ਵੀ ਭਾਈ ਤੂੰ ਐਮਪੀ ਵੀ ਬਣ ਗਿਆ ਹੁਣ ਚਾਰ ਸੌ ਵੋਟਾਂ ਲੈ ਕੇ, ਤੇ ਹੁਣ ਤੂੰ ਆਪਣਾ ਜਿਹੜਾ ਅਗਲਾ ਕੰਮ ਆਰੰਭਿਆ ਕਿ ਮੈਂ ਜੀ ਮੈਂਬਰਸ਼ਿਪ ਰੱਦ ਕਰਾ ਦਾਂਗਾ, ਤੂੰ ਹੁਣ ਉਹ ਵੀ ਅਜਮਾ ਕੇ ਦੇਖ ਲੈ, ਨਾ ਤੈਨੂੰ ਕੋਈ ਉਦੋਂ ਪੁੱਛੇ ਤੇ ਨਾ ਤੈਨੂੰ ਕੋਈ ਹੁਣ ਪੁੱਛੇ। ਸੋ ਇਹ ਐਵੇਂ ਹੀ ਬਸ ਫੋਕੇ ਪੈਂਟਰ ਹਵਾ ਦੇ ਵਿੱਚ ਰਹਿਣਾ ਜਾਂ ਕਿਹੜਾ ਕੱਢੀ ਜਾਣੀਆਂ ਜੀ ਆਹ ਤੇ ਉਹ। ਜਦੋਂ ਭਾਈ ਦੀਪ ਸਿੰਘ sidhu ਸੀ ਉਹਨਾਂ ਦੇ ਬਾਰੇ ਵੀ ਮਤਲਬ ਕਿ ਲੋਕ ਬੋਲਦੇ ਰਹੇ ਆ, ਜਦੋਂ ਅੱਜ ਸੰਸਾਰ ਦੇ ਉੱਤੇ ਨਹੀਂ ਆ ਤੇ ਉਹਨਾਂ ਨੂੰ ਕਹਿੰਦੇ ਜੀ ਇਹ ਸ਼ਹੀਦ ਨੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਤੇ ਆਮ ਪਾਏ ਜਾਂਦੇ ਆ। ਸੋ ਚੁਣੌਤੀ ਇਹਨਾਂ ਨੂੰ ਹੋਣੀ ਚਾਹੀਦੀ ਹੈ ਵੀ ਇਹ ਪੱਤਰਕਾਰੀ ਛੱਡ ਚੁੱਕਿਆ, ਪੱਤਰਕਾਰੀ ਛੱਡ ਕੇ ਇਹਨੇ ਮੈਂਬਰਸ਼ਿਪ ਭਰੀ ਸੀ, ਜਾਂ ਫਿਰ ਇਹਦਾ ਨਾਂ ਅਸਲੀ ਜਿਹੜਾ ਹੈ ਉਹ ਭਗਤ ਸਿੰਘ ਆ, ਦੁਆਬੀ ਹੈ, ਜਾਂ ਫਿਰ ਵਿਕਰਮਜੀਤ ਸਿੰਘ ਹੈ। ਸੋ ਸਾਰੀਆਂ ਗੱਲਾਂ ਇਹ ਇਹਦੇ ਉੱਤੇ ਚੁਣੌਤੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਜੀ।
ਦਲਜੀਤ ਸਿੰਘ ਨੂੰ ਪੁੱਛਣਾ ਚਾਹਾਂਗਾ ਕਿ ਐਡੇ ਵੱਡੇ ਇਲਜ਼ਾਮ ਤੇ ਐਡੀ ਕਹਿ ਲਓ ਕਿ ਵੱਡੀ ਉਹਨਾਂ ਨੇ ਇੱਕ ਸੋਚ ਰੱਖੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰ ਆਫ ਪਾਰਲੀਮੈਂਟ ਦੀ ਕਹਿ ਲਓ ਕਿ ਮੈਂਬਰਸ਼ਿਪ ਰੱਦ ਹੋ ਜਾਵੇਗੀ, ਕਿ ਉਹਨਾਂ ਕੋਲ ਕੋਈ ਸਬੂਤ ਹੈਗੇ ਨੇ ਪੁਖਤਾ, ਕਿ ਕੋਈ ਇੰਤਜ਼ਾਮ ਹੈਗੇ ਨੇ ਜੋ ਉਹਨਾਂ ਨੇ ਇੰਨਾ ਵੱਡਾ ਕਹਿ ਲਓ ਕਿ ਕਦਮ ਚੁੱਕਿਆ?
ਸ਼ੁਰੂ ਦੇਖੋ, ਸ਼ੁਰੂ ਤੋਂ ਲੈ ਕੇ ਇਹ ਬੰਦਾ ਜਿਹੜਾ ਬਿਨਾਂ ਸਬੂਤਾਂ ਤੋਂ ਜਿਹੜੀਆਂ ਨੇ ਜਬਲੀਆਂ ਮਾਰਦਾ ਆਇਆ, ਪ੍ਰੈਸ ਕਾਨਫਰੰਸਾਂ ਕਰਦਾ ਰਿਹਾ। ਉਹਦੇ ਵਿੱਚ ਇੱਕ ਅੱਧੀ ਰਿਕਾਰਡਿੰਗ ਇਹਨੇ ਜ਼ਰੂਰ ਪੇਸ਼ ਕੀਤੀ ਸੀ, ਉਹ ਪਤਾ ਨਹੀਂ ਕਿਹੜਾ ਕੋ ਬੰਦਾ ਸੀ ਜਿਹਨੂੰ ਜਿਹੜਾ ਇਹਨੂੰ ਗਾਲਾਂ ਕੱਢੀ ਜਾਂਦਾ। ਤੇ ਖੈਰ ਗਾਲਾਂ ਮੈਂ ਤੁਹਾਨੂੰ ਪਹਿਲਾਂ ਦੱਸੀਆਂ ਕਿ ਆਪਣੇ ਕੰਮਾਂ ਤੋਂ ਪੈਂਦੀਆਂ ਹੁੰਦੀਆਂ, ਜਾਂ ਫਿਰ ਜਦੋਂ ਇਹ ਵੀ ਇਹ ਵੀ ਕਹਿ ਸਕਦੇ ਹਾਂ ਵੀ ਤੁਸੀਂ ਕਈ ਵਾਰੀ ਸੱਚੇ ਵੀ ਹੁੰਦੇ ਹੋ ਤਾਂ ਵੀ ਤੁਹਾਨੂੰ ਕੋਈ ਗਾਲਾਂ ਕੱਢ ਦਿੰਦਾ, ਤੇ ਜਦੋਂ ਤੁਸੀਂ ਝੂਠੇ ਹੁੰਦੇ ਹੋ ਤਾਂ ਵੀ ਤੁਹਾਨੂੰ ਗਾਲਾਂ ਪੈ ਜਾਂਦੀਆਂ। ਸੋ ਇਹਦੇ ਨਾਲ ਇਹ ਨਹੀਂ ਹੁੰਦਾ ਕਿ ਇੱਕ ਪੰਥਕ ਲਹਿਰ, ਇੱਕ ਵਹੀਰ ਤੋਰਨ ਵਾਲਾ ਜਿਹੜਾ ਸ਼ਖਸ ਹੈਗਾ, ਜਿਹੜਾ ਜਿਹਨੂੰ ਦੁਨੀਆ ਪਿਆਰ ਕਰ ਰਹੀ ਹੈ, ਸਾਢੇ ਚਾਰ ਲੱਖ ਵੋਟਾਂ ਜਿਹਨੂੰ ਪਈਆਂ ਹੋਣ, ਲਓ ਜੀ ਉਹ ਤੁਹਾਨੂੰ ਗਾਲਾਂ ਕੱਢੂਗਾ ਆ ਕੇ, ਉਹਨੂੰ ਕੀ ਲੋੜ ਪਈ ਹੈ? ਇਹਦੇ ਕੋਲ ਸਬੂਤ ਸਬਾਤ ਤੇ ਜਿੰਨੇ ਕੁ ਹੈਗੇ ਉਹੀ ਆ, ਬਸ ਉਹੀ ਇਹ ਜਿਹੜੀਆਂ ਮਤਲਬ ਕਹਿ ਲਓ ਵੀ ਬਸ ਨਿੱਜੀ ਕਿੜ ਕਰਕੇ, ਨਿੱਜੀ ਦੁਸ਼ਮਣੀ ਕੱਢਣ ਕਰਕੇ ਤੇ ਇਹ ਲੱਗਾ ਹੋਇਆ ਵੀ ਜੀ ਇਹਨਾਂ ਨੇ ਵੇਰਵਾ ਨਹੀਂ ਦਿੱਤਾ ਜੀ, ਇਹਨਾਂ ਨੇ ਆਹ ਨਹੀਂ ਦਿੱਤਾ ਜੀ, ਇਹਨਾਂ ਨੇ ਉਹ ਨਹੀਂ ਦਿੱਤਾ ਜੀ, ਧਾਰਮਿਕ ਸਥਾਨਾਂ ਦੀ ਵਰਤੋਂ। ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ ਦੇ ਵਿੱਚ ਕਿਹੜੀ ਕਿਤੇ ਕੋਈ ਦੋ ਨੰਬਰ ਦਾ ਪੈਸਾ ਵਰਤਿਆ ਗਿਆ? ਉਹ ਤਾਂ ਇੱਕ ਲਹਿਰ ਬਣੀ ਹੋਈ ਸੀ, ਉਹ ਇੱਕ ਲਹਿਰ ਬਣੀ ਹੈ, ਉਹਦੇ ਵਿੱਚ ਨਾ ਤਾਂ ਸ਼ਰਾਬਾਂ ਵੰਡੀਆਂ ਗਈਆਂ ਨੇ ਤੇ ਨਾ ਹੀ ਕੋਈ ਹੋਰ ਕਿਸੇ ਨੂੰ ਮਤਲਬ ਕਿ ਕੋਈ ਪੈਸਾ ਧੇਲਾ ਜਿਹੜਾ ਹੈ ਕੈਸ਼ ਦਿੱਤਾ ਗਿਆ। ਉਹ ਤਾਂ ਇੱਕ ਲਹਿਰ ਨੌਜਵਾਨਾਂ 'ਚ ਬਣੀ ਹੈ, ਨੌਜਵਾਨਾਂ ਨੇ ਆਪਣੇ ਪੱਲਿਓਂ ਜਿਹੜਾ ਮੋਟਰਸਾਈਕਲਾਂ ਦੇ ਵਿੱਚ ਤੇ ਗੱਡੀਆਂ ਦੇ ਵਿੱਚ ਤੇਲ ਪਵਾਇਆ, ਆਪਣੇ ਕੋਲੋਂ ਹੀ ਉਹਨਾਂ ਦੇ ਬੈਨਰ ਜਿਹੜੇ ਛਪਵਾਏ ਆ। ਸੋ ਕਿਹੜੀ ਐਸੀ ਮਨੀ ਜਿਹੜੀ ਬਾਹਰੋਂ ਆਈ ਹੈ, ਅੰਦਰੋਂ ਆਈ ਹੈ? ਕੋਈ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਇੱਕ ਲਹਿਰ ਬਣੀ ਸੀ, ਉਹਦੇ ਤਹਿਤ ਉਹ ਜਿੱਤ ਗਏ। ਬਾਕੀ ਗੱਲ ਜਿਹੜੀ ਧਾਰਮਿਕ ਸਥਾਨਾਂ ਦੀ ਹੈ, ਤਾਂ ਫਿਰ ਇਹ ਕਹਿੰਦਾ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ ਹੈ। ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੀ ਤਾਂ ਰਾਜਨੀਤੀ ਚੱਲਦੀ ਗੁਰਦੁਆਰਿਆਂ 'ਚੋਂ ਆ, ਤੇ ਜੇ ਗੁਰਦੁਆਰਿਆਂ ਦੇ ਵਿੱਚੋਂ ਉਹ ਇਕੱਠੇ ਹੋ ਕੇ ਸਿੰਘ ਜਿਹੜੇ ਨੇ ਉਹ ਪ੍ਰਚਾਰ ਕਰਨ ਨਿਕਲਦੇ ਸੀ ਤਾਂ ਫਿਰ ਕਿਹੜੀ ਵੱਡੀ ਗੱਲ ਹੋ ਗਈ? ਸੋ ਇਹ ਸਿੱਖਾਂ ਦੀ ਰਾਜਨੀਤੀ ਜਿਹੜੀ ਉਹਦੇ ਨਾਲੋਂ ਗੁਰਦੁਆਰੇ ਅਲੱਗ ਨਹੀਂ ਹੈਗੇ। ਇਹ ਇਹ ਜੱਬੜ ਨੂੰ ਮੈਂ ਕਹਿੰਦਾ ਕਿ ਪਹਿਲਾਂ ਧਾਰਮਿਕ ਜਿਹੜੇ ਸਾਡੇ ਅਕੀਦੇ ਹੈਗੇ ਨੇ, ਸਾਡਾ ਜਿਹੜਾ ਪਾਸਟ ਹੈਗਾ, ਸਾਡੀ ਹਿਸਟਰੀ ਹੈਗੀ ਆ, ਉਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਭਾਈ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ ਜਿਹੜੀਆਂ ਦੋ ਸ਼੍ਰੀ ਸਾਹਿਬ ਜਿਹੜੀਆਂ ਪਾਈਆਂ ਸੀ, ਜਾਂ ਫਿਰ ਜਿਹੜੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਅਕਾਲ ਤਖਤ ਤੇ, ਉਹਦਾ ਮਤਲਬ ਕੀ ਆ? ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਹੈ। ਸੋ ਜਾਂ ਤੇ ਢਾਹ ਲਾਈ ਹੋਵੇ, ਜਿਨ੍ਹਾਂ ਨੇ ਢਾਹ ਲਾਈ ਸੀ, ਜਿਨ੍ਹਾਂ ਨੇ ਉੱਤੇ ਅਟੈਕ ਕਰਾਇਆ ਸੀ, ਤੂੰ ਉਹਨਾਂ ਦੇ ਖਿਲਾਫ ਤਾਂ ਕਦੇ ਬੋਲ ਨਹੀਂ ਸਕਦਾ। ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੇ ਸੈਂਤੀ ਗੁਰਦੁਆਰੇ ਉਸ ਵੇਲੇ ਢਾਹ ਦਿੱਤੇ ਤੇ ਜਿਨ੍ਹਾਂ ਨੇ ਬੰਬ ਧਮਾਕੇ ਕੀਤੇ ਜਾਂ ਜਿਨ੍ਹਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ, ਤੇ ਇਹ ਲੋਕ ਉਹ ਹੁੰਦੇ ਨੇ, ਉਹਨਾਂ ਦੇ ਖਿਲਾਫ ਨਹੀਂ ਬੋਲ ਸਕਦੇ। ਇਹਨਾਂ ਨੂੰ ਇਹ ਹੁੰਦਾ ਵੀ ਆਪਣੇ ਬੰਦਿਆਂ ਦੇ ਉੱਤੇ ਹੀ ਜਿਹੜਾ ਹੈ ਉਹ ਨਿਸ਼ਾਨੇ ਕੱਸ ਕੇ ਰੱਖੋ। ਸੋ ਇਹ ਬੜੀ ਆਪਾਂ ਕਹਿ ਲਈਏ ਵੀ ਛੋਟੀ ਜੀ ਸੋਚ ਦੇ ਮਾਲਕ ਇਹ ਲੋਕ ਹੁੰਦੇ ਨੇ ਜੋ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਸੋ ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ, ਜਿੰਨਾ ਕਿ ਪਹਿਲਾਂ ਕਾਮਯਾਬ ਹੋਇਆ ਓਨਾ ਹੀ ਇਹ ਪਟੀਸ਼ਨ ਨੂੰ ਲੈ ਕੇ ਕਾਮਯਾਬ ਹੋਣਾ। ਜੀ
ਜੀ ਦਲਜੀਤ ਸਿੰਘ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਅਕਸਰ ਕਹਿ ਲਓ ਕਿ ਬੇਬਾਕ ਹੋ ਕੇ ਸਾਡੇ ਦਰਸ਼ਕਾਂ ਦੇ ਅੱਗੇ ਆਪਣੇ ਵਿਚਾਰ ਰੱਖਦੇ ਹੋ ਤੇ ਅੱਗੇ ਵੀ ਤੁਹਾਡੇ ਨਾਲ ਜੁੜੇ ਰਹਾਂਗੇ, ਤੁਹਾਡੇ ਵਿਚਾਰ ਲੈਂਦੇ ਰਹਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ।